ਹੈਲੋ ਜੀ, ਸਤਿ ਸ਼੍ਰੀ ਅਕਾਲ। ਹੋਪ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ। ਅੱਜ ਜੀ ਮੈਂ ਜਿਹੜੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ, ਵੀਡੀਓ ਬਹੁਤ ਹੀ ਜ਼ਿਆਦਾ ਸਪੈਸ਼ਲ ਹੋਣ ਵਾਲੀ ਆ। ਵੀਡੀਓ ਨੂੰ ਬਿਲਕੁਲ ਵੀ ਮਿਸ ਨਾ ਕਰਿਓ। ਵੀਡੀਓ ਦੇ ਵਿੱਚ ਤੁਹਾਨੂੰ ਇੰਨੇ ਨਿਊ ਨਿਊ ਡਿਜ਼ਾਈਨ ਤੇ ਨਿਊ ਨਿਊ ਪ੍ਰਾਈਸ ਦੇ ਨਾਲ ਵੈਰਾਈਟੀ। ਸੋ ਆਪਾਂ ਵੀਡੀਓ ਸਟਾਰਟ ਕਰਨ ਲੱਗੇ ਹਾਂ ਜੀ। ਵੀਡੀਓ ਨੂੰ ਬਿਲਕੁਲ ਵੀ ਬੰਦ ਨਾ ਕਰਿਓ, ਬਾਹਲਾ ਘੈਂਟ ਵੀਡੀਓ ਹੋਣ ਵਾਲੀ ਆ। ਤੇ ਇਹ ਸੂਟ ਹੈਗੇ ਆ, ਲਓ ਜੀ, ਸੂਟ ਆਰਡਰ ਬਹੁਤ ਹੀ ਘੈਂਟ। ਦੇਖੋ ਤੁਸੀਂ ਡਿਜ਼ਾਈਨ ਦੇਖੋ ਸੂਟਾਂ ਦੇ, ਤੇ ਬਾਹਲੇ ਵਧੀਆ ਹੋਣ ਵਾਲੇ ਆ, ਲੈਂਥ ਵੀ ਫੁੱਲ ਆ। ਤੇ ਇਹ ਹੈਗਾ ਜੀ ਆਪਣਾ ਕਾਟਨ ਦਾ ਸੂਟ ਤੇ ਇਹਦੀ ਬਾਟਮ ਆ ਜਿਹੜੀ, ਤੁਹਾਨੂੰ ਇਹਦੀ ਮੈਂ ਬਾਟਮ ਵੀ ਦਿਖਾ ਰਹੀ ਆ, ਬਾਹਲੀ ਵਧੀਆ ਆ। ਬਾਕੀ ਜ਼ਿਆਦਾ ਮੈਂ ਖੋਲ ਨਹੀਂ ਰਹੀ। ਬਾਟਮ ਕਿੱਧਰ ਗਈ? ਦੁਪੱਟਾ ਦੇਖ ਲਓ ਪਹਿਲਾਂ ਤੁਸੀਂ, ਦੁਪੱਟਾ ਦੇਖੋ ਕਿੰਨਾ ਵਧੀਆ, ਫੁੱਲ ਐਨ ਖੋਲ ਕੇ ਦਿਖਾ ਦਿੰਦੀ ਹਾਂ ਤੁਹਾਨੂੰ। ਦੇਖੋ ਜੀ, ਦੁਪੱਟਾ ਪਿਓਰ ਕਾਟਨ ਦਾ ਦੁਪੱਟਾ ਆ, ਫੁੱਲ ਬੁੱਕਲ ਵੱਜਦੀ ਹੈ, ਦੇਖੋ ਸੋਹਣਾ ਲੱਗਦਾ ਨਾ ਲਿਆ ਹੋਇਆ, ਤੇ ਬਾਹਲਾ ਘੈਂਟ ਹੈ ਜੀ ਦੁਪੱਟਾ ਵੀ। ਸੋ ਇਹਦੇ ਨਾਲ ਦੀ ਹੋਰ ਵੈਰਾਈਟੀ ਆਪਣੇ ਕੋਲ ਬਹੁਤ ਹੈ। ਆਰਡਰ ਜਲਦੀ ਤੋਂ ਜਲਦੀ ਪਲੇਸ ਕਰ ਦਿਓ। ਦੋ ਸੌ ਪੰਜਾਹ, ਜੇ ਤੁਸੀਂ ਸਿੰਗਲ ਸੂਟ ਲਓਗੇ ਤਾਂ ਤਿੰਨ ਸੌ ਦਾ, ਅਗਰ ਤੁਸੀਂ ਦੋ ਸੂਟ ਦਾ ਆਰਡਰ ਕਰਦੇ ਹੋ ਇਹਦੇ ਨਾਲ ਦੇ, ਇੱਕ ਕਲਰ ਇਹ ਪਿਆ, ਕਲਰ ਸਾਰੇ ਅਵੇਲੇਬਲ ਆ। ਜੇਕਰ ਤੁਸੀਂ ਦੋ ਸੂਟ ਕਰਦੇ ਹੋ ਤਾਂ ਪੰਜ ਸੌ ਦੇ ਆ। ਲੁਧਿਆਣੇ ਦੇ ਵਿੱਚ ਕੈਸ਼ ਔਨ ਡਿਲੀਵਰੀ ਵੀ ਆ, ਸੌਰੀ, ਲੁਧਿਆਣੇ ਦੇ ਵਿੱਚ ਜਿਹੜੀ ਸ਼ਿਪਿੰਗ ਆ ਉਹ ਫ੍ਰੀ ਆ, ਬਾਕੀ ਆਲ ਵਰਲਡ ਦੇ ਵਿੱਚ ਆਪਣੀ ਸ਼ਿਪਿੰਗ ਲੱਗੂਗੀ। ਇਹ ਤੁਸੀਂ ਜਲਦੀ ਤੋਂ ਜਲਦੀ ਆਰਡਰ ਕਰੋ। ਤੇ ਸੈਕਿੰਡ ਵਾਲਾ ਸੂਟ ਆਪਣਾ ਹੈਗਾ ਜੀ ਇਹ ਵਾਲਾ, ਇਹ ਹੈਗੀ ਹੈ ਜੀ ਡਿਜੀਟਲ ਪ੍ਰਿੰਟ। ਤੇ ਇਹ ਲਓ ਜੀ, ਪਹਿਲਾਂ ਤਾਂ ਇਹਦਾ ਤੁਸੀਂ ਪਿਓਰ ਦਾ ਦੁਪੱਟਾ ਦੇਖੋ, ਦੁਪੱਟਾ ਬਾਹਲਾ ਹੀ ਘੈਂਟ ਆ ਤੇ ਮੈਨੂੰ ਤਾਂ ਇਹ ਸੂਟ ਬਹੁਤ ਪਿਆਰਾ ਲੱਗਦਾ। ਦੇਖੋ ਤੁਸੀਂ ਦੁਪੱਟਾ ਕਿੰਨਾ ਵਧੀਆ ਆ, ਸੋਹਣਾ ਲੱਗ ਰਿਹਾ ਨਾ ਦੁਪੱਟਾ ਬੜਾ ਵਧੀਆ, ਕਿਉਂਕਿ ਮੇਰੇ ਨੀਚੇ ਇਹ ਵਾਲੀ ਚੁੰਨੀ ਲੱਤੀ ਹੋਈ ਹੈ ਜੀ। ਮੈਨੂੰ ਚੁੰਨੀ ਥੋੜ੍ਹੀ ਜਿਹੀ ਕਾਟਨ ਦੀ ਚੁੰਨੀ ਵਗੈਰਾ, ਹੁਣ ਮੈਂ ਚੁੰਨੀ ਉਤਾਰ ਦਿੱਤੀ। ਹੁਣ ਤੁਸੀਂ ਸੂਟ ਦੇਖੋ ਜੀ ਪਹਿਲਾਂ ਤਾਂ। ਇਹ ਹੈਗੀ ਹੈ ਜੀ ਇਹਦੀ ਬਾਟਮ, ਇਹ ਹੈਗੀ ਆ ਬਾਟਮ ਤੇ ਇਹ ਹੈਗੀ ਆ ਸ਼ਰਟ ਦੋਨੋਂ। ਇਹ ਹੈਗਾ ਜੀ ਦੁਪੱਟਾ, ਦੁਪੱਟਾ ਮੈਂ ਤੁਹਾਨੂੰ ਦਿਖਾ ਦਿੰਦੀ ਆ। ਇਹ ਹੈਗਾ ਦੁਪੱਟਾ, ਨਜ਼ਦੀਕ ਤੋਂ ਦੇਖ ਲਓ ਜੀ ਕਲਰ ਤੇ ਦੁਪੱਟਾ। ਬਾਕੀ ਪੰਜ ਮੀਟਰ ਦਾ ਸੂਟ ਆ ਜੀ। ਇਹ ਸੂਟ ਹੈਗਾ ਜੀ ਛੇ ਸੌ ਦੀ ਰੇਂਜ ਦੇ ਵਿੱਚ। ਅਗਰ ਤੁਸੀਂ ਦੋ ਸੂਟ ਕਰ ਰਹੇ ਹੋ ਤਾਂ ਸਾਢੇ ਪੰਜ ਸੌ ਦਾ ਸੂਟ ਆ, ਇਹਦੇ ਉੱਤੇ ਵੀ ਪੰਜਾਹ ਰੁਪਏ ਦਾ ਡਿਸਕਾਊਂਟ ਆ। ਤੇ ਜਲਦੀ ਤੋਂ ਜਲਦੀ ਫਿਰ ਪਾ ਦਿਓ ਆਰਡਰ, ਵੇਟ ਕਿਸ ਚੀਜ਼ ਦੀ ਹਾਂਜੀ। ਸੋ ਉਹ ਤੋਂ ਬਾਅਦ ਜੀ ਆਪਣੇ ਕੋਲ ਆ ਗਿਆ ਇੱਕ ਕਾਟਨ ਦਾ ਬਾਹਲਾ ਘੈਂਟ ਥਾਨ ਵਾਲਾ ਸੂਟ। ਦੇਖੋ ਤੁਸੀਂ, ਫੁੱਲ ਵੱਡੇ ਪਨੇ ਦਾ, ਕਲਰ ਤਾਂ ਹੈ ਹੀ ਹੈ, ਪ੍ਰਿੰਟ ਦੇਖੋ ਵਾਵਾ ਘੈਂਟ ਹੋਇਆ ਪਿਆ। ਇਹ ਹੈਗਾ ਜੀ ਸੂਟ ਬਾਜ਼ਾਰਾਂ ਦੇ ਵਿੱਚ ਤੁਹਾਨੂੰ ਸਾਰੇ ਦੇ ਰਹੇ ਨੇ ਸਾਢੇ ਚਾਰ ਸੌ, ਆਪਣੇ ਕੋਲੇ ਸੂਟ ਹੈਗਾ ਚਾਰ ਸੌ ਦੀ ਰੇਂਜ ਦੇ ਵਿੱਚ। ਪੰਜ ਸੌ ਪੰਜ ਸੌ ਕੁਛ ਨਹੀਂ, ਚਾਰ ਸੌ ਦੀ ਰੇਂਜ 'ਚ। ਇਹਦੇ ਤੇ ਸੌ ਰੁਪਏ ਦਾ ਡਿਸਕਾਊਂਟ ਮਿਲ ਰਿਹਾ ਤੁਹਾਨੂੰ। ਜਲਦੀ ਜਲਦੀ ਆਰਡਰ ਪਾ ਦਿਓ ਅੱਜ ਅੱਜ ਦੇ ਆਰਡਰ ਦੇ ਵਿੱਚ। ਸੈਕੰਡ ਜੀ ਆਪਣੇ ਕੋਲ ਆ ਗਿਆ ਕਾਟਨ ਦਾ। ਇਹ ਸੂਟ ਬਾਜ਼ਾਰਾਂ ਦੇ ਵਿੱਚ ਦੇਖੋ ਜੀ ਬਾਰਾਂ ਬਾਰਾਂ ਸੌ ਰੁਪਏ ਦੇ ਮਿਲ ਵਿਕ ਰਹੇ ਨੇ, ਤੇ ਆਪਣੇ ਕੋਲ ਇਹ ਸੂਟ ਬਹੁਤ ਹੀ ਘੱਟ ਰੇਟ ਤੇ ਆਇਆ। ਗਲੇ ਤੇ ਡਿਜ਼ਾਈਨ ਦੇਖੋ ਜੀ, ਕਾਟਨ ਦੇ ਸੂਟ। ਤੇ ਮੈਂ ਹੁਣ ਤੁਹਾਨੂੰ ਦਿਖਾਉਂਦੀ ਹਾਂ। ਦੇਖੋ, ਪਹਿਲਾਂ ਤੇ ਇਹਦੀ ਫੁੱਲ ਲੈਂਥ ਦੇਖੋ ਤੇ ਘੇਰੇ ਤੇ ਦੇਖੋ ਕਿੰਨਾ ਵਧੀਆ ਬਾਰਡਰ ਹੋਇਆ ਹੋਇਆ ਹਨਾ, ਲੈਸ ਨਾਲ। ਲੈਸ ਦਾ ਬਾਰਡਰ ਦੇਖੋ ਤੁਸੀਂ, ਜੇ ਆਪਾਂ ਬਾਜ਼ਾਰਾਂ ਦੇ ਵਿੱਚੋਂ ਕਰਨ। ਇਹਦੀ ਬਾਟਮ ਹੈਗੀ ਹੈ ਜੀ ਇਹ ਵਾਲੀ, ਉਹ ਵੀ ਪ੍ਰਿੰਟ ਪ੍ਰਿੰਟ ਬਾਟਮ ਦੇ ਨਾਲ, ਪ੍ਰਿੰਟ ਬਾਟਮ। ਐਂਡ ਇਹਦਾ ਦੁਪੱਟਾ ਦੇਖੋ ਤੁਸੀਂ, ਦੁਪੱਟਾ ਉਦੋਂ ਵੀ ਜ਼ਿਆਦਾ ਲਾਜਵਾਬ ਤੇ ਘੈਂਟ ਆ। ਦੇਖੋ ਜੀ ਦੁਪੱਟਾ, ਪਿਓਰ ਕਾਟਨ ਦਾ ਸੂਟ ਆ ਇਹ ਆਪਣੇ ਕੋਲ ਹੈਗਾ ਜੀ। ਜਲਦੀ ਜਲਦੀ ਆਰਡਰ ਕਰ ਦਿਓ, ਸੂਟ ਬਹੁਤ ਘੈਂਟ ਆ। ਸੂਟ ਸਿਰਫ ਰਹਿ, ਇਹ ਸਟਾਕ ਬਹੁਤ ਘੱਟ ਗਿਆ। ਇਹ ਸਾਢੇ ਛੇ ਸੌ ਦੀ ਰੇਂਜ ਦੇ ਵਿੱਚ ਸੂਟ ਮਿਲ ਰਿਹਾ ਤੁਹਾਨੂੰ। ਹੋਰ ਤੁਹਾਨੂੰ ਕੀ ਚਾਹੀਦਾ? ਜਲਦੀ ਤੋਂ ਜਲਦੀ ਕਰ ਦਿਓ ਕਮੈਂਟ ਫਿਰ। ਤੇ ਇਹ WhatsApp number ਤੇ ਸਿਰਫ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ ਜਲਦੀ ਜਲਦੀ, ਆਪਣੇ ਕੋਲ ਮਾਲ ਹੋਰ ਬਹੁਤ ਪਿਆ ਏ, ਉਹ ਮਾਲ ਦੀਆਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਫੋਟੋ ਆਉਣਗੀਆਂ। ਬਾਏ ਬਾਏ ਜੀ, ਜਲਦੀ ਜਲਦੀ ਕਰ ਦਿਓ ਆਰਡਰ।